ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸਾਥੀਓ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ, ਜੇ ਕਿਸੇ ਨੇ ਵੀ ਆਪਣੇ ਮੀਟਰ ਦਾ ਨਾਮ ਬਦਲੀ ਕਰਾਉਣਾ ਹੋਵੇ ਤਾਂ ਉਸ ਦੇ ਲਈ ਕੀ ਕੀ ਜ਼ਰੂਰੀ ਡਾਕੂਮੈਂਟ ਚਾਹੀਦੇ ਆ ਤੇ ਉਹਦੇ ਲਈ ਕੀ ਕੀ ਆਪਾਂ ਨੂੰ ਨਿਯਮਾਂ ਦੀ ਪਾਲਣਾ ਕਰਨੀ ਪੈਂਦੀ ਆ। ਬਹੁਤ ਸਾਰੇ ਸਾਥੀਆਂ ਦਾ ਅੱਜ ਕੱਲ੍ਹ ਇਹ ਸਵਾਲ ਹੈ ਵੀ ਆਪਾਂ ਆਪਣੇ ਮੀਟਰ ਦਾ ਨਾਮ ਬਦਲੀ ਕਿਵੇਂ ਕਰਵਾਈਏ ਤੇ ਆਪਣਾ ਮੀਟਰ ਆਪਣੇ ਨਾਂ ਕਿਵੇਂ ਕਰਵਾ ਸਕੀਏ। ਨਹੀਂ ਤਾਂ ਕਈ ਸਾਥੀਆਂ ਦੇ ਗੇੜੇ ਦੋ ਤਿੰਨ ਦਫ਼ਤਰਾਂ ਦੇ ਵੱਜ ਜਾਂਦੇ ਆ, ਉਹਨਾਂ ਨੂੰ ਡਾਕੂਮੈਂਟ ਨਹੀਂ ਪਤਾ ਹੁੰਦਾ। ਇਸ ਕਰਕੇ ਗੇੜਿਆਂ ਤੋਂ ਬਚਣ ਦੇ ਲਈ ਵੀਡੀਓ ਨੂੰ ਪੂਰੀ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਵੀ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਦੋਸਤੋ, ਮੀਟਰ ਨਾਮ ਬਦਲੀ ਕਰਵਾਉਣ ਵਾਸਤੇ ਸਭ ਤੋਂ ਪਹਿਲਾਂ ਅਹਿਮ ਹੈ ਵੀ ਜਿਹੜਾ ਮੀਟਰ ਲੱਗਾ ਹੋਇਆ ਵਾ ਤੁਹਾਡੇ ਘਰੇ, ਉਹ ਕਿਸ ਦੇ ਨਾਂ ਮਾਇਨੇ ਰੱਖਦਾ ਵਾ। ਪਹਿਲਾਂ ਤਾਂ ਇਹ ਮੰਨ ਲਓ ਕਈ ਵਾਰਾਂ ਹੁੰਦਾ ਵਾ ਨਾਂ ਬਦਲੀ ਕਰਵਾਉਣ ਵਾਸਤੇ ਉਹਦੇ ਪਿਤਾ ਦੇ ਨਾਂ ਤੇ ਮੀਟਰ ਲੱਗਾ ਹੁੰਦਾ ਵਾ ਤੇ ਮੀਟਰ ਮੁੰਡੇ ਨੇ ਆਪਦੇ ਨਾਂ ਕਰਵਾਉਣਾ ਹੋਵੇ, ਉਹਦੇ ਵਾਸਤੇ ਪਿਤਾ ਵੱਲੋਂ ਐਫੀਡੇਵਿਟ ਲੱਗਣਾ ਵਾ, ਠੀਕ ਹੈ ਜੀ, ਰਜਿਸਟਰੀ ਵੀ ਲੱਗਣੀ ਆ। ਤੇ ਉਹ ਤਾਂ ਚਲੋ ਹੋ ਜਾਂਦਾ ਸੌਖਾ ਹੀ ਨਾਂ ਹੋ ਜਾਂਦਾ। ਚਲੋ ਇੱਕ ਐਫੀਡੇਵਿਟ ਲੱਗਣਾ ਹੁੰਦਾ, ਰਜਿਸਟਰੀ ਲੱਗਣੀ, ਆਧਾਰ ਕਾਰਡ ਲੱਗਣੇ, ਦੋਨਾਂ ਦੇ ਆਧਾਰ ਕਾਰਡ ਲੱਗ ਜਾਣੇ ਆ। ਐਫੀਡੇਵਿਟ ਜਾਂ ਉਹਨੂੰ ਆਨਲਾਈਨ ਕਰਾਉਣਾ ਪੈਂਦਾ ਹੈ ਸੇਵਾ ਕੇਂਦਰ 'ਤੇ, ਉਹ ਤੁਸੀਂ ਕਰਵਾ ਕੇ ਹੀ ਲੈ ਕੇ ਜਾਇਓ। ਪਿਤਾ ਵੱਲੋਂ ਐਫੀਡੇਵਿਟ ਲੱਗਣਾ ਜੀ ਜਿਹੜਾ ਲੱਗਣਾ। ਜੇ ਮੁੰਡੇ ਨੇ ਆਪਦੇ ਨਾਂ ਮੀਟਰ ਲਵਾਉਣਾ ਵਾ ਤਾਂ ਪਿਤਾ ਵੱਲੋਂ ਐਫੀਡੇਵਿਟ ਲੱਗੂਗਾ ਵੀ ਮੈਨੂੰ ਕੋਈ ਇਤਰਾਜ਼ ਨਹੀਂ, ਮੇਰੇ ਮੁੰਡੇ ਦਾ ਨਾਂ ਮੀਟਰ ਨਾ ਹੋ ਜੇ। ਤੇ ਜੇ ਕਈ ਹੁੰਦਾ ਅੱਜ ਕੱਲ੍ਹ ਕਈ ਵਾਰਾਂ ਆਹ ਮਾਫੀ ਦੇ ਚੱਕਰ ਨੂੰ ਕਈ ਨਾ ਲੇਡੀ ਦੇ ਨਾਂ ਤੇ ਬਹੁਤ ਮੀਟਰ ਲਵਾ ਲੈਂਦੇ ਆ। ਲੇਡੀ ਦੇ ਨਾਂ ਮੀਟਰ ਲਵਾਉਣ ਦਾ ਕੋਈ ਫਾਇਦਾ ਨਹੀਂ ਗਾ, ਠੀਕ ਹੈ ਜੀ। ਸਾਰੇ ਦੋਸਤਾਂ ਨੂੰ ਦੱਸਣਾ ਚਾਹੁੰਦੇ ਆ ਵੀ ਐਵੇਂ ਵਹਿਮ ਆ ਇਹ, ਇਹ ਵਹਿਮ ਨੂੰ ਕੱਢ ਦਿੱਤਾ ਜਾਵੇ। ਹੁਣ ਜਿਹੜੀ ਮਾਫੀ ਉਹ ਸਾਰਿਆਂ ਨੂੰ ਹੈਗੀ ਹੋਈ ਆ, ਜਿਨ੍ਹਾਂ ਨੂੰ ਨਹੀਂ ਮਾਫੀ ਹੈਗੀ ਉਹ ਨਹੀਂ ਹੈਗੀ। ਸੋ ਇਹ ਕੋਈ ਬੜਾ ਜ਼ਰੂਰੀ ਨਹੀਂ ਕਿ ਆਪਣਾ ਲੇਡੀ ਦੇ ਨਾਂ ਹੀ ਮੀਟਰ ਕਰਾਇਆ ਜਾਵੇ, ਹਮੇਸ਼ਾ ਬੰਦੇ ਦੇ, ਆਦਮੀ ਦੇ ਨਾਂ ਹੀ ਮੀਟਰ ਲਵਾਉਣਾ ਚਾਹੀਦਾ ਵਾ। ਇਸ ਦੇ ਨਾਲ ਕੀ ਹੁੰਦਾ, ਮੀਟਰ ਮੁਲਾਜ਼ਮ ਨੂੰ ਜੇ ਕਈ ਵਾਰ ਮੀਟਰ ਲੱਭਣਾ ਪਏ ਤਾਂ ਮੀਟਰ ਲੱਭ ਵੀ ਸੌਖਾ ਜਾਂਦਾ, ਕਿਉਂਕਿ ਬੰਦਿਆਂ ਦਾ ਨਾਂ ਸਾਰਿਆਂ ਨੂੰ ਪਤਾ ਹੁੰਦਾ ਵਾ, ਪਿੰਡ ਦੇ ਵਿੱਚ ਵੀ ਪਤਾ ਹੁੰਦਾ, ਲੇਡੀ ਦੇ ਨਾਂ ਨੂੰ ਨਹੀਂ ਪਤਾ ਹੁੰਦਾ, ਇਹ ਵੀ ਦਿੱਕਤ ਬਹੁਤ ਆਉਂਦੀ ਹੈ। ਸੋ ਆਪਾਂ ਵੀਡੀਓ ਨਹੀਂ ਲੰਬੀ ਕਰਦੇ ਦੋਸਤੋ, ਅੱਗੇ ਗੱਲਬਾਤ ਕਰਦੇ ਹਾਂ। ਕਈ ਵਾਰ ਦੂਜਾ ਚਾਂਸ ਹੁੰਦਾ ਵਾ ਵੀ ਮੰਨ ਲਓ ਕਿਸੇ ਦੇ ਮੁੰਡੇ ਦੇ ਡੈਡੀ ਦੀ ਮੰਨ ਲਾ ਡੈਥ ਹੋ ਚੁੱਕੀ ਆ ਤੇ ਉਹ ਮੀਟਰ ਨਾ ਆਪਣੇ ਨਾਮ ਬਦਲੀ ਕਿਵੇਂ ਕਰਾਊਗਾ? ਉਸ ਦੇ ਵਿੱਚ ਕੀ ਆ ਜੀ, ਉਹਦੇ ਲਈ ਤੁਹਾਨੂੰ ਪਿਤਾ ਦਾ ਡੈਥ ਸਰਟੀਫਿਕੇਟ ਲੱਗ ਜੂਗਾ ਤੇ ਜੇ ਮਾਤਾ ਹੈਗੀ ਆ ਤੇ ਮਾਤਾ ਵੱਲੋਂ ਲਿਖਾਇਆ ਜਾਊਗਾ, ਕਿਉਂਕਿ ਰਜਿਸਟਰੀ ਜੇ ਤਾਂ ਪਿਤਾ ਨੇ ਲਿਖ ਕੇ ਦਿੱਤੀ ਹੋਈ ਵਸੀਅਤ ਵੀ ਮੇਰੇ ਨਾਂ ਤੋਂ ਬਾਅਦ ਰਜਿਸਟਰੀ ਸਿੱਧੀ ਮੇਰੇ ਪਿਤਾ ਦੂਜੇ ਦੇ ਮੁੰਡੇ ਦੇ ਨਾਂ ਹੋ ਜੇ, ਫਿਰ ਤਾਂ ਕੋਈ ਚੱਕਰ ਨਹੀਂ, ਉਹਦਾ ਡੈਥ ਸਰਟੀਫਿਕੇਟ ਲਾ ਕੇ ਤੇ ਮੁੰਡੇ ਦਾ ਆਧਾਰ ਕਾਰਡ ਲਾ ਕੇ ਤੁਹਾਡਾ ਮੀਟਰ ਤੁਹਾਡੇ ਨਾਂ ਹੋ ਜਾਊਗਾ। ਉਹ ਕੋਈ ਬੜਾ ਚੱਕਰ, ਲੰਬਾ ਚੌੜਾ ਚੱਕਰ ਨਹੀਂ ਗਾ। ਦੂਜਾ ਚੱਕਰ ਆਉਂਦਾ, ਕਈ ਵਾਰ ਆਪਾਂ ਜਗ੍ਹਾ ਖਰੀਦ ਲੈਂਦੇ ਆ, ਉਸ ਦੇ ਵਿੱਚ ਇੱਕ ਅਹਿਮ ਚੀਜ਼ ਹੁੰਦੀ ਆ, ਇਹ ਚੀਜ਼ ਤੁਸੀਂ ਧਿਆਨ ਨਾਲ ਸੁਣਿਓ। ਜਗ੍ਹਾ ਮੰਨ ਲਾ ਖਰੀਦ ਲਈ ਤੁਸੀਂ, ਕਿਸੇ ਤੋਂ ਜਗ੍ਹਾ ਖਰੀਦੀ ਆ, ਤੇ ਜੇ ਤਾਂ ਮੀਟਰ ਜਿਸ ਤੋਂ ਜਗ੍ਹਾ ਖਰੀਦੀ ਆ ਉਸੇ ਦੇ ਨਾਂ ਹੀ ਆ, ਫਿਰ ਤਾਂ ਤੁਸੀਂ ਰਜਿਸਟਰੀ ਦੇ ਵਿੱਚ ਮੀਟਰ ਲਿਖਾ ਲਿਆ। ਕਈ ਵਾਰ ਮੀਟਰ ਵੀ ਰਜਿਸਟਰੀ ਦੇ ਵਿੱਚ ਲਿਖ ਦਿੰਦੇ ਹੁੰਦੇ ਆ, ਫਿਰ ਤਾਂ ਕੋਈ ਚੱਕਰ ਨਹੀਂ, ਤੁਹਾਡਾ ਰਜਿਸਟਰੀ ਲੱਗ ਜਾਣੀ ਆ ਤੇ ਤੁਹਾਡਾ ਆਧਾਰ ਕਾਰਡ ਲੱਗ ਜੂਗਾ, ਐਫੀਡੇਵਿਟ ਲੱਗ ਜੂਗਾ ਤੁਹਾਡੇ ਵੱਲੋਂ ਵੀ ਜਗ੍ਹਾ ਖਰੀਦ ਲਈ ਆ, ਤੇ ਤੁਹਾਡੇ ਨਾਂ ਮੀਟਰ ਸੌਖਾ ਹੀ ਹੋ ਜਾਊਗਾ। ਤੇ ਜੇ ਜਿਸ ਤੋਂ ਜਗ੍ਹਾ ਤੁਸੀਂ ਖਰੀਦੀ ਆ ਉਸਦੇ ਗਾਂਹ ਪਿਤਾ ਦੇ ਨਾਂ ਤੇ ਮੀਟਰ ਲੱਗਾ ਹੋਇਆ ਵਾ ਜਾਂ ਹੋਰ ਕਿਸੇ ਦੇ, ਉਹਨਾਂ ਨੇ ਵੀ ਗਾਂਹ ਖਰੀਦੀ, ਉਹਨਾਂ ਦੇ ਨਾਂ ਮੀਟਰ ਲੱਗਾ ਹੋਇਆ, ਫਿਰ ਤੁਹਾਨੂੰ ਉਸ ਤੋਂ ਐਫੀਡੇਵਿਟ ਲੈਣਾ ਪੈਣਾ ਵਾ ਜਾਂ ਜਿਹਦੇ ਨਾਂ ਤੇ ਮੀਟਰ ਉਹ ਤੋਂ ਲਿਖਾਉਣਾ ਪੈਣਾ। ਉਹ ਮੀਟਰ ਨਾ ਹੋਣਾ ਤੇ ਨਹੀਂ ਮੁਸ਼ਕਲ ਆ। ਉਹ ਮੀਟਰ ਹੋਣਾ ਤੇ ਤੁਹਾਨੂੰ ਰਜਿਸਟਰੀ ਕਾਫੀ ਨਹੀਂ ਗੀ। ਜਿਹਦੇ ਨਾਂ ਤੇ ਮੀਟਰ ਲੱਗਾ ਹੋਇਆ ਉਸ ਤੋਂ ਤੁਹਾਨੂੰ ਲਿਖਾਉਣਾ ਪੈਣਾ ਐਫੀਡੇਵਿਟ ਵੀ ਜਿਹੜਾ ਕਿ ਅਸੀਂ ਇਹ ਜਗ੍ਹਾ ਵੇਚਤੀ ਆ ਤੇ ਇਹਦਾ ਮੀਟਰ ਹੈ ਜਿਹੜਾ ਸਾਡੇ ਇਹ ਇਹਨਾਂ ਬੰਦਿਆਂ ਦੇ ਨਾਂ ਕਰ ਦਿੱਤਾ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ। ਜਗ੍ਹਾ ਲੈਣ ਦੇਣ ਦੇ ਵਿੱਚ ਇਹ ਚੀਜ਼ਾਂ ਦਾ ਬਹੁਤ ਦਿੱਕਤ ਆਉਂਦੀ ਆ, ਖਾਸ ਕਰਕੇ ਹੁਣ ਜਿਵੇਂ ਸਮਾਰਟ ਮੀਟਰ ਲੱਗ ਰਹੇ ਆ, ਬਹੁਤ ਸਾਰੇ ਦੋਸਤ ਆਪਣੇ ਪੰਜਾਬ ਵਾਸੀ ਹੈਗੇ ਆ ਵੀ ਉਹ ਜਿਹੜਾ ਪੁਰਾਣਾ ਮੀਟਰ ਰੱਖਣ ਕਰਕੇ, ਇਹਦੇ ਨਾਲ ਕੀ ਪੁਰਾਣਾ ਮੀਟਰ ਆਪਣਾ ਰਹਿ ਜਾਂਦਾ, ਇਕੱਲਾ ਨਾਂ ਬਦਲੀ ਹੋ ਜਾਂਦਾ ਵਾ ਤੇ ਪੁਰਾਣਾ ਮੀਟਰ ਰਹਿ ਜਾਂਦਾ, ਤੇ ਤਾਂ ਕਰਕੇ ਨਾਂ ਬਦਲੀ ਕਰਵਾਉਣਾ ਚਾਹੁੰਦੇ ਹੁੰਦੇ ਆ। ਸੋ ਸਾਰੇ ਦੋਸਤਾਂ ਨੂੰ ਅਪੀਲ ਹੈ ਵੀ ਇਹ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ ਜਿਹੜੀਆਂ ਜਿਹੜੀਆਂ ਤੁਹਾਨੂੰ ਦੱਸੀਆਂ ਵਾ। ਤੇ ਵੀਡੀਓ ਕਿੱਦਾਂ ਦੀ ਲੱਗੀ, ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਨੂੰ ਕਿੱਦਾਂ ਦੀ ਲੱਗੀ। ਹੋਰ ਵੀ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਮੇਰੇ ਪੇਜ ਨੂੰ ਫੋਲੋ ਜ਼ਰੂਰ ਕਰਿਓ। ਮੈਂ ਇਸ ਤਰ੍ਹਾਂ ਦੀਆਂ ਵੀਡੀਓ ਹਮੇਸ਼ਾ ਹੀ ਪਾਉਂਦਾ ਰਹਿੰਦਾ ਵਾਂ ਤੇ PSPCL ਨਾਲ ਸੰਬੰਧਿਤ ਜਾਣਕਾਰੀ ਦਿੰਦਾ ਰਹਿੰਦਾ, ਨਵੀਂ ਤੋਂ ਨਵੀਂ ਜੋ ਵੀ ਅਪਡੇਟ ਆਊਗੀ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ ਵੀਡੀਓ ਦੇਖਣ ਲਈ ਸਾਰਿਆਂ ਦਾ ਜਿਨ੍ਹਾਂ ਨੇ ਵੀਡੀਓ ਦੇਖੀ। Thank you.